ਹਰ ਖਬਰ ਤੇ ਨਜ਼ਰ, ਹਰ ਸਮੇਂ ਆਵਾਜ਼ ਤੁਹਾਡੀ, punjabi post, ਆਵਾਜ਼ ਹੱਕ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੇ ਦਰਸ਼ਕ ਦੇਖ ਰਹੇ ਹੋ punjabipost ਤੇ ਮੈਂ ਹਾਂ ਮੋਹਨ ਸਿੰਘ। ਹਰ ਵਾਰ ਦੀ ਤਰ੍ਹਾਂ ਇਸ ਵਾਰ ਫਿਰ ਲੈ ਕੇ ਆਏ ਹਾਂ ਅਸੀਂ punjabipost ਵਿੱਚ ਪੰਜਾਬੀ ਵਿੱਚ ਖਬਰਾਂ। ਹਰ ਦਿਨ ਹਰ ਰੋਜ਼ ਆਪ ਜੀ ਦੇ ਇਲਾਕੇ ਦੀਆਂ ਖਬਰਾਂ ਮੋਹਨ ਸਿੰਘ ਲੈ ਕੇ ਹਾਜ਼ਰ ਹੋਇਆ ਹੈ। ਜੱਥਾ ਪਹੁੰਚੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ Asansol 'ਚ ਨਗਰ ਕੀਰਤਨ, ਛੋਟਾ ਨਗਰ ਕੀਰਤਨ ਨਿਕਲਿਆ ਸੀਗਾ। ਸਵੇਰੇ 10 ਵਜੇ ਇੱਥੋਂ ਆਰੰਭ ਹੋਇਆ ਸੀ ਗੁਰੂ ਨਾਨਕ ਨਗਰ ਤੋਂ ਔਰ 12:30 ਵਜੇ ਤੱਕ ਉੱਥੇ ਆਪਣੀ ਇਸਮਾਇਲ ਸਕੂਲ 'ਚ, ਹੱਟ ਰੋਡ ਹੋਏ ਹੋਏ ਇਸਮਾਇਲ ਸਕੂਲ 'ਚ ਜਾ ਕੇ ਸਮਾਪਤ ਹੋਇਆ ਔਰ ਉਸ ਤੋਂ ਪਹਿਲਾਂ 11:30 ਵਜੇ ਤੱਕ ਉੱਥੇ ਅਖੰਡ ਪਾਠ ਆਰੰਭ ਕਰ ਦਿੱਤਾ ਗਿਆ ਸੀਗਾ। ਔਰ ਅੱਜ ਰਾਤ ਦਾ ਦੀਵਾਨ ਸਾਡੇ ਗੁਰੂ ਨਾਨਕ ਨਗਰ Asansol 'ਚ ਹੋ ਰਿਹਾ, ਜਿਹਦੇ ਵਿੱਚ ਸਾਡੇ ਸਰਬਜੀਤ ਸਿੰਘ ਲਾਡੀ ਹਜ਼ੂਰੀ ਜਥਾ ਜਿਹੜਾ ਪਹਿਲਾਂ ਸੀਗੇ, ਹੁਣ ਤੇ ਅਮਰੀਕਾ ਚਲੇ ਗਏ ਹਨ, ਉਹ ਆਏ ਹੋਏ ਹਨ ਔਰ ਆਪਣਾ ਮਨਦੀਪ ਸਿੰਘ ਮੁਰਾਦ ਕਥਾਵਾਚਕ ਜਿਹੜੇ ਹੈ ਉਹ ਵੀ ਆਏ ਹੋਏ ਹਨ। ਉਹ ਵੀ ਅੱਜ 8 ਵਜੇ ਤੋਂ ਲੈ ਕੇ 10 ਵਜੇ ਤੱਕ ਪ੍ਰੋਗਰਾਮ ਕਰਨਗੇ, ਅੱਜ ਦਾ ਪ੍ਰੋਗਰਾਮ ਜਿਹੜਾ ਹੋਏਗਾ। ਔਰ ਕੱਲ੍ਹ ਫਿਰ ਉਹੀ 8 ਵਜੇ ਤੋਂ ਲੈ ਕੇ 10 ਵਜੇ ਤੱਕ ਗੁਰੂ ਨਾਨਕ ਨਗਰ ਇਸ 'ਚ ਹੀ ਸਾਡਾ ਰਾਤ ਦਾ ਦੀਵਾਨ ਲੱਗੇਗਾ ਔਰ ਉਪਰੰਤ ਗੁਰੂ ਦਾ ਲੰਗਰ ਵੀ ਅਟੁੱਟ ਵਰਤੇਗਾ। ਔਰ 15 ਤਰੀਕ ਮੇਨ ਜਿਹੜਾ ਪ੍ਰੋਗਰਾਮ ਹੈ ਸਾਡਾ, 11 ਵਜੇ ਤੱਕ ਅਖੰਡ ਪਾਠ ਦੀ ਸਮਾਪਤੀ ਹੋਏਗੀ। ਉਸ ਤੋਂ ਬਾਅਦ ਉੱਥੇ 2:30 ਵਜੇ ਤੱਕ ਨਗਰ ਕੀਰਤਨ ਚੱਲੇਗਾ, ਕਥਾਵਾਚਕ ਚੱਲੇਗੀ, ਗੁਰੂ ਦਾ ਲੰਗਰ ਅਟੁੱਟ ਵਰਤੇਗਾ। ਉਹਦੇ ਬਾਅਦ 2:30 ਵਜੇ ਤੋਂ ਉੱਥੋਂ ਆਪਣਾ ਨਗਰ ਕੀਰਤਨ ਆਰੰਭ ਹੋਏਗਾ ਔਰ ਹਾਟਨ ਰੋਡ ਹੁੰਦਾ ਹੋਇਆ, ਜੀਟੀ ਰੋਡ ਹੁੰਦਾ ਹੋਇਆ, ਗੋਦੀ ਗੁਰਦੁਆਰਾ ਹੁੰਦਾ ਹੋਇਆ ਆਪਣੇ ਗੁਰੂ ਨਾਨਕ ਨਗਰ 'ਚ ਆ ਕੇ 7:30 ਵਜੇ ਤੱਕ, 7 ਵਜੇ ਤੱਕ ਸਮਾਪਤੀ ਹੋ ਜਾਏਗੀ। ਉਹਦੇ ਬਾਅਦ 7 ਵਜੇ ਤੋਂ ਲੈ ਕੇ 10 ਵਜੇ ਤੱਕ ਇੱਥੇ ਕੀਰਤਨ ਦਰਬਾਰ ਲੱਗੇਗਾ ਔਰ ਗੁਰੂ ਕਾ ਲੰਗਰ ਵੀ ਅਟੂਟ ਵਰਤੇਗਾ ਜੀ।
ਉਹ ਕਿੱਥੋਂ ਦੀ ਆ ਰਹੇ ਨੇ ਤੁਹਾਡੇ ਕੀ?
ਵਾਹਿਗੁਰੂ ਜੀ, ਸਾਡੇ ਜਿਹੜੇ ਲੰਗਰ ਵਰਤਾਉਣ ਵਾਲੇ ਨਾਗਰੀ ਆ ਉਹ ਸਾਰੇ ਹੀ ਪੰਜਾਬ ਤੋਂ ਆਏ ਹਨ ਔਰ ਪੰਜਾਬ ਤੋਂ ਹੀ ਸਾਡੀ ਜਿੰਨੀ ਸਬਜ਼ੀ, ਗੋਭੀ, ਚੌਲ, ਦੇਸੀ ਘਿਓ ਸਾਰਾ ਉੱਥੋਂ ਹੀ ਅਸੀਂ ਮੰਗਾਇਆ, ਉੱਥੋਂ ਹੀ ਟਰੱਕ ਭਰ ਕੇ ਆਇਆ, ਨਾਲ ਲਾਂਗਰੀ ਸਾਰੇ ਉੱਥੋਂ ਆਇਆ, ਨਿਸ਼ਕਾਮ ਸੇਵਾ ਕਰ ਰਹੇ ਆ ਸਾਰੇ। ਬਹੁਤ ਹੀ ਅੱਛਾ ਲੰਗਰ ਬਣ ਰਿਹਾ, ਬਹੁਤ ਹੀ ਅੱਛਾ ਲੰਗਰ ਦੁਪਹਿਰੇ ਵੀ ਖਵਾਇਆ ਗਿਆ ਔਰ ਜਿੰਨੇ ਵੀ ਦੇ ਪ੍ਰੋਗਰਾਮ ਹੈ ਸਾਰੇ 'ਚ ਹੀ ਉਹਨਾਂ ਨੇ ਲੰਗਰ ਬਣਾਉਣਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੇ ਸੰਗਤਾਂ ਨੂੰ ਸੁਨੇਹਾ ਜਿਹੜਾ ਹੈ ਸਾਡੇ ਬਾਬੇ ਨਾਨਕ ਨੇ ਪਹਿਲਾਂ ਦੇ ਦਿੱਤਾ, ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਇਹ ਕੰਮ ਸਾਨੂੰ ਤਿੰਨ ਜਿਹੜੇ ਹਨ ਬਹੁਤ ਜ਼ਰੂਰੀ ਹਨ। ਇਹੀ ਕਰਦੇ ਕਰਦੇ ਜਿਹੜੀ ਸਿੱਖ ਸੰਗਤ ਹੈ ਉਹ ਬਹੁਤ ਵੱਧ ਫੁੱਲ ਰਹੀ ਹੈ।
ਆਪਸੀ ਮੇਲ ਮਿਲਾਪ ਰਵੇ, ਪਿਆਰ ਰਵੇ। ਜਿੱਦਾਂ ਗੁਰਬਾਣੀ ਕਹਿੰਦੀ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਅਸੀਂ ਇੱਕੋ ਪਿਤਾ ਦੇ ਬਾਰਕ ਸਾਰੇ ਹਾਂ। ਕਿਸੇ ਵਿੱਚ ਮੇਰ ਤੇਰ ਜਾਤ ਪਾਤ ਕੋਈ ਸਾਨੂੰ ਨਹੀਂ ਮੰਨਣਾ ਚਾਹੀਦਾ। ਔਰ ਇਹ ਜਿਹੜਾ ਗੁਰਪੁਰਬ ਹੈ, ਪ੍ਰਕਾਸ਼ ਦਿਹਾੜਾ ਹੈ, ਜਦੋਂ ਆਉਂਦਾ ਹੈ ਤਾਂ 2 ਮਹੀਨੇ ਪਹਿਲਾਂ ਸੰਗਤਾਂ ਨੂੰ ਉਤਸ਼ਾਹ ਪੈਦਾ ਹੋ ਜਾਂਦਾ, ਖੁਸ਼ੀਆਂ ਆ ਜਾਂਦੀਆਂ ਹਨ। ਸਾਰੀਆਂ ਸੰਗਤਾਂ ਮਿਲ ਕਰ 12-13 ਦਿਨ ਪਹਿਲਾਂ ਪ੍ਰਭਾਤ ਫੇਰੀ ਰਾਹੀਂ ਗੁਰੂ ਮਹਾਰਾਜ ਦੇ ਗੁਣਗਾਨ ਗਾਉਂਦੀਆਂ ਹਨ। ਫਿਰ ਜਦੋਂ ਅਸੀਂ ਨਗਰ ਕੀਰਤਨ ਲੈ ਕੇ ਜਾਂਦੇ ਹਾਂ ਇਸਮਾਲ ਸਕੂਲ ਵਿਖੇ, ਇੱਥੋਂ ਅੱਜ ਨਗਰ ਕੀਰਤਨ ਗਿਆ ਹੈ, ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਪਰੰਪਰਾ 11 ਵਜੇ ਉੱਥੇ ਹੋ ਜਾਂਦੀ ਹੈ। ਔਰ ਫਿਰ ਨਗਰ ਕੀਰਤਨ ਰਾਹੀਂ ਸਾਰੀਆਂ ਸੰਗਤਾਂ ਦਾ ਉਤਸ਼ਾਹ ਵੇਖਣ ਵਾਲਾ ਹੁੰਦਾ ਹੈ। ਕੋਈ ਝਾੜੂ ਨਾਲ ਸੇਵਾ ਕਰ ਰਿਹਾ, ਕੋਈ ਜਲ ਦੀ ਸੇਵਾ ਕਰ ਰਿਹਾ, ਕੋਈ ਚਾਹ ਦੀ ਸੇਵਾ ਕਰ ਰਿਹਾ ਹੈ। ਸੰਗਤਾਂ ਦੀ ਸੇਵਾ ਵਾਸਤੇ ਤਤਪਰ ਰਹਿੰਦੀ ਸਾਰੀ ਸੰਗਤ, ਸਿੱਖ ਸੰਗਤ ਜਿਹੜੀ ਹੈ। ਔਰ ਇਹ ਨਹੀਂ ਕਿ ਸਾਰੇ ਸਿਰਫ ਸਰਦਾਰਾਂ ਨੂੰ ਜਾਂ ਪੰਜਾਬੀਆਂ ਨੂੰ ਚਾਹ ਪਿਆਉਣੀ, ਸਾਰਿਆਂ ਨੂੰ ਪਿਆਈ ਜਾਂਦੀ ਹੈ। ਜਿਹੜਾ ਵੀ ਕੋਈ ਆਵੇ ਉਹਨਾਂ ਨੂੰ ਚਾਹ ਪਾਣੀ ਲੰਗਰ ਸਭ ਛਕਾਇਆ ਜਾਂਦਾ ਹੈ। ਹੁਣ ਇੱਥੇ 4-5 ਦਿਨ ਲੰਗਰ ਚੱਲਣਾ ਹੈ ਔਰ ਸਾਰਿਆਂ ਦੇ ਕੋਈ ਮੇਰ ਤੇਰ ਨਹੀਂ ਕੀਤੀ ਜਾਵੇਗੀ, ਸਾਰਿਆਂ ਨੂੰ ਲੰਗਰ ਛਕਾਇਆ ਜਾਵੇਗਾ। ਔਰ ਸਾਡੇ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਲਾਡੀ ਉਹ ਆਏ ਹਨ, ਉਹ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰ ਰਹੇ ਹਨ। ਔਰ ਭਾਈ ਸਾਹਿਬ ਭਾਈ ਮਨਦੀਪ ਸਿੰਘ ਜੀ ਮੁਰੀਦ ਸੰਗਰੂਰ ਵਾਲੇ, ਉਹ ਗੁਰੂ ਦਾ ਇਤਿਹਾਸ ਸੁਣਾ ਕੇ ਸਾਰੀਆਂ ਸੰਗਤਾਂ ਨੂੰ ਨਿਹਾਲ ਕਰ ਰਹੇ ਹਨ।
ਇੱਕ ਗੱਲ ਹੋਰ ਵੀ ਬਾਬਾ ਜੀ, ਦੇਖਿਆ ਜਾ ਰਿਹਾ ਕਿ ਸੰਗਤ ਅੱਜ ਕੱਲ੍ਹ ਗੁਰਦੁਆਰਿਆਂ ਦੇ ਵਿੱਚ ਬਹੁਤ ਲੇਟ ਆ ਰਹੀ ਹੈ, ਦੀਵਾਨ ਕਾਫੀ ਲੇਟ ਨਾਲ ਸੱਜ ਰਹੇ ਨੇ। ਇਸ ਬਾਰੇ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਸੰਗਤਾਂ ਨੂੰ ਇਹੀ ਸੁਨੇਹਾ ਵਾ ਕਿ ਅਸੀਂ ਅਜੇ ਜਾਗੇ ਨਹੀਂ ਹਾਂ। ਜਿੱਦਣ ਜਾਗ ਗਏ ਨਾ ਤਾਂ ਫਿਰ ਸਾਨੂੰ ਸੌਣ ਦੀ ਲੋੜ ਨਹੀਂ ਪੈਣੀ। ਆਸਤੇ ਆਸਤੇ ਅਸੀਂ ਜਾਗ ਰਹੇ ਹਾਂ। ਸ਼ਾਇਦ ਗੁਰੂ ਮਹਾਰਾਜ ਜੀ ਕਿਰਪਾ ਕਰ ਦੇਣ ਕਿ ਅਸੀਂ ਵੀ ਸਮੇਂ ਸਿਰ ਆਈਏ, ਸਮੇਂ ਸਿਰ ਆ ਕੇ ਪਾਠ ਸੁਣੀਏ, ਕੀਰਤਨ ਸੁਣੀਏ, ਕਥਾ ਸੁਣੀਏ ਔਰ ਸੇਵਾ ਵਿੱਚ ਸਾਰੀ ਹਾਜ਼ਰੀ ਭਰੀਏ। ਔਰ ਆਸਤੇ ਆਸਤੇ ਜਿਹੜਾ ਕੰਮ ਹੋ ਰਿਹਾ ਹੈ, ਵਾਧਾ ਹੋ ਰਿਹਾ, ਕਿਉਂਕਿ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਪੜ੍ਹੇ ਲਿਖੇ ਹਨ ਉਹ ਸਮਝਦੇ ਹਨ ਕਿ ਟਾਈਮ ਦੀ ਕੀਮਤ ਕੀ ਹੈ। ਇਸ ਕਰਕੇ ਸਾਰੀਆਂ ਸੰਗਤਾਂ ਨੂੰ ਅਸੀਂ ਵੀ ਅਪੀਲ ਕਰਦੇ ਹਾਂ ਕਿ ਆਪ ਜੀ ਸਮੇਂ ਸਿਰ ਆਓ, ਔਰ ਜਦੋਂ ਕਹਿੰਦੇ ਹਾਂ ਸਮੇਂ ਸਿਰ ਆਓਗੇ ਤਾਂ ਸਾਰੇ ਕਾਰਜ ਜਿਹੜੇ ਸਫਲ ਹੋ ਜਾਂਦੇ ਹਨ। ਸਮਾਂ ਜਦੋਂ ਨਿਕਲ ਜਾਂਦਾ ਹੈ ਤਾਂ ਉਸ ਦੇ ਬਾਅਦ ਕੋਈ ਵੀ ਚੰਗਾ ਕੰਮ ਨਹੀਂ ਲੱਗਦਾ ਹੈ। ਇਸ ਕਰਕੇ ਸਮੇਂ ਸਿਰ ਆਉਣਾ ਚਾਹੀਦਾ ਹੈ, ਸਮੇਂ ਸਿਰ ਸਾਰੇ ਕਾਰਜ ਕਰਨੇ ਚਾਹੀਦੇ ਹਨ। ਇਹ ਸਾਡੀ ਬੇਨਤੀ ਹੈ। ਗੁਰੂ ਮਹਾਰਾਜ ਜੀ ਪ੍ਰਵਾਨ ਕਰਨਗੇ, ਗੁਰੂ ਮਹਾਰਾਜ ਜੀ ਸਾਡੀ ਬੇਨਤੀ ਪ੍ਰਵਾਨ ਕਰਨਗੇ, ਸੰਗਤ ਵੀ ਸਾਡੀ ਬੇਨਤੀ ਪ੍ਰਵਾਨ ਕਰੂਗੀ। ਔਰ ਆਪ ਜੀ ਦਾ, punjabipost ਦਾ ਬਹੁਤ ਬਹੁਤ ਧੰਨਵਾਦ, ਜੋ ਆਪ ਜੀ ਹਰ ਸਾਲ ਹੀ ਇਹ ਸੇਵਾ ਬੜੇ ਬਖੂਬੀ ਦੇ ਨਾਲ ਨਿਭਾਉਂਦੇ ਹੋ, ਇਹ ਸੇਵਾ ਕਰਦੇ ਹੋ ਔਰ ਸਾਰੀਆਂ ਸੰਗਤਾਂ ਨੂੰ ਇਹ ਵੀ ਸੁਨੇਹਾ ਤੁਸੀਂ ਦਿੰਦੇ ਹੋ YouTube ਰਾਹੀਂ ਜਾਂ Facebook ਰਾਹੀਂ, ਇਹ ਤੁਹਾਡਾ ਸੁਨੇਹਾ ਵੀ ਸਾਰੀ ਸੰਗਤ ਤੱਕ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
आपके सपनों के घर को और सुंदर बनाने के लिए यूनिक डेकोर और यूनिक सैनिटेशन लेकर आया है एक कंप्लीट बाथरूम डेस्टिनेशन शोरूम। एक से एक डिजाइन और टिकाऊ सामान, नल, पाइप, कंप्लीट बाथरूम सेट किफायती दामों में। जैकवार, एस्को, ब्राजो, आर्टिस के ब्रांड उपलब्ध हैं। हमारा पता unique decors, Parvati shopping arcade, shop number 4 and 44, GT road, Ashram Mod, Asansol. दूसरा पता यूनिक सैनिटेशन, 82 NS road, Asansol. संपर्क नंबर 9434042476 03412300062। ਆਪ ਸਾਰੇ ਦਰਸ਼ਕ ਦੇਖਦੇ ਸੀ ਹੁਣ ਤੱਕ punjabipost ਦੀਆਂ ਪੰਜਾਬੀ ਖਬਰਾਂ। ਕੱਲ ਫੇਰ ਹੋਵੇਗੀ ਮੁਲਾਕਾਤ। ਦੋ ਮੋਹਨ ਸਿੰਘ ਨੂੰ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਖਬਰ ਤੇ ਨਜ਼ਰ, ਹਰ ਸਮੇਂ ਆਵਾਜ਼ ਤੁਹਾਡੀ, punjabipost, ਆਵਾਜ਼ ਹੱਕ ਦੀ।